ਤੁਹਾਡੀ ਗੱਡੀ ਨੂੰ ਚੋਰੀ ਹੋਣ ਤੋਂ ਬਚਾਉਣ ਦੇ ਲਈ ਸਰਦਾਰ ਜੀ ਦੇ ਵੱਲੋਂ ਇੱਕ ਹੱਲ ਲੱਭਿਆ ਗਿਆ ਹੈ। ਉਹਨਾਂ ਦੇ ਵੱਲੋਂ ਗੱਡੀਆਂ ਦੇ ਅੰਦਰ ਇੱਕ G P S tracker ਲਗਾਇਆ ਗਿਆ ਹੈ, ਜਿਸ ਦੇ ਕਾਰਨ ਤੁਸੀਂ ਆਪਣੀ ਗੱਡੀ ਨੂੰ ਟਰੈਕ ਕਰ ਸਕਦੇ ਹੋ। ਜੇਕਰ ਕੋਈ ਹੋਰ ਵਿਅਕਤੀ ਤੁਹਾਡੀ ਗੱਡੀ ਨੂੰ ਖੋਲ੍ਹਦਾ ਹੈ, ਤੁਹਾਡੀ ਗੱਡੀ ਦਾ ਇੰਜਨ ਸਟਾਰਟ ਕਰਦਾ ਹੈ, ਤਾਂ ਤੁਹਾਨੂੰ ਅਲਾਰਮ ਆ ਸਕਦਾ ਹੈ। ਇਹ ਸਾਰੀ ਡਿਵਾਈਸ ਕਿਵੇਂ ਵਰਕ ਕਰ ਰਹੀ ਹੈ, ਮੈਂ ਇਹਨਾਂ ਗੱਲਬਾਤ ਕਰਨ ਦੇ ਲਈ ਇਸ ਕੰਪਨੀ ਦੇ ਜਿਹੜੇ ਸੀ ਈ ਓ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਥੋੜ੍ਹੀ ਜਾਣਕਾਰੀ ਦਿਓ ਕਿ ਕਿਵੇਂ ਇਹ ਡਿਵਾਈਸ ਵਰਕ ਕਰਦੀ ਹੈ, ਕਿਵੇਂ ਇਹ ਟਰੈਕ ਕਰਦੀ ਹੈ ਸਾਡੀ ਗੱਡੀ ਨੂੰ ਤੇ ਕਿਵੇਂ ਚੋਰੀ ਹੋਣ ਤੋਂ ਬਚ ਸਕਦੀ ਹੈ।
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਧੰਨਵਾਦ, ਸਾਰੇ ਸਾਨੂੰ ਇੰਨਾ ਪਿਆਰ ਦਿੰਦੇ ਹੋ। ਆਪਣਾ G P S tracking devices ਦਾ ਕੰਮ ਹੈ, ਟਰੈਕਰ ਫॉर you G P S ਸਾਡੇ ਬ੍ਰਾਂਡ ਦਾ ਨਾਮ ਹੈ। ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀ ਡਿਵਾਈਸਿਸ ਨੇ ਜਿਹੜੀ ਕਿ two wheeler, three wheeler, car, bus, truck ਕਿਸੇ ਵਿੱਚ ਵੀ ਲੱਗ ਸਕਦੀ ਹੈ। ਇਹਨਾਂ 'ਚ ਫੀਚਰ ਜਿਹੜੇ ਸ਼ੁਰੂ ਹੋ ਜਾਂਦੇ ਨੇ, ਜਿਹਨਾਂ ਤੁਸੀਂ ਗੱਡੀ ਦੀ ਐਗਜ਼ੈਕਟ ਲੋਕੇਸ਼ਨ ਦੇਖ ਸਕਦੇ ਹੋ, ਕਦੋਂ ਇੰਜਨ ਔਨ ਆਫ ਹੋਇਆ, ਕਿੱਥੇ ਜਾ ਰਹੀ ਹੈ, ਕਿੰਨੇ ਟਾਈਮ ਤੋਂ ਚੱਲ ਰਹੀ ਹੈ, ਸਾਰਾ ਕੁਝ ਤੁਸੀਂ ਫੋਨ ਤੇ ਆਪਣੀ ਗੱਡੀ ਦੀ ਜਾਣਕਾਰੀ ਪਾ ਸਕਦੇ ਹੋ। ਇੱਥੋਂ ਤੱਕ ਆਪਣੇ ਫੋਨ ਤੋਂ ਤੁਸੀਂ ਆਪਣੀ ਗੱਡੀ ਦਾ ਇੰਜਨ ਵੀ ਬੰਦ ਕਰ ਸਕਦੇ ਹੋ। ਜੇ ਗੱਡੀ ਚੋਰੀ ਹੋ ਜੇ, ਘਰ ਬੈਠੇ ਤੁਸੀਂ ਫੋਨ ਤੋਂ ਗੱਡੀ ਦਾ ਇੰਜਨ ਬੰਦ ਕਰਕੇ ਗੱਡੀ ਨੂੰ ਬਚਾ ਸਕਦੇ ਹੋ। ਈਵਨ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਹੈ ਕਿ ਸਾਡੇ ਕੋਲ ਜੇ ਤੁਹਾਡੀ ਗੱਡੀ ਨੂੰ ਕੋਈ ਦਰਵਾਜ਼ਾ ਖੋਲ੍ਹਦਾ ਹੈ ਅਣਜਾਣ ਬੰਦਾ, ਤੁਹਾਡੇ ਕੋਲ ਫੋਨ ਤੇ ਤੁਹਾਡੇ ਕੋਲ ਅਲਰਟ ਆ ਜਾਏਗਾ ਨਾਲ ਹੀ ਕਿ ਤੁਹਾਡੀ ਗੱਡੀ ਦਾ ਦਰਵਾਜ਼ਾ ਖੁੱਲ੍ਹ ਚੁੱਕਾ ਹੈ। ਤਾਂ ਅਸੀਂ ਇਸ ਤਰ੍ਹਾਂ ਦੀ ਡਿਵਾਈਸਿਸ ਅਸੀਂ ਸੇਲ ਕਰਦੇ ਤੇ ਨਾਲ ਸਰਵਿਸ ਦਿੰਦੇ ਹਾਂ, ਤੁਹਾਡੇ ਕੋਲ ਘਰ ਤੱਕ ਪਹੁੰਚਾ ਕੇ ਅਸੀਂ ਫਿਟਿੰਗ ਸਰਵਿਸ ਸਾਰੀ ਪ੍ਰੋਵਾਈਡ ਕਰਦੇ ਹਾਂ।
ਸਰ, ਇਹ ਖਰਚਾ ਕਿੰਨਾ ਆ ਰਿਹਾ? ਜੇ ਆਪਾਂ ਗੱਲ ਕਰੀਏ ਤਾਂ ਟਰੈਕਿੰਗ ਕਰਨ ਦੇ ਲਈ ਕਿੰਨਾ ਖਰਚਾ ਆਏਗਾ ਲੋਕਾਂ ਨੂੰ?
ਜਿਹੜੀ ਡਿਵਾਈਸ ਆ ਸਾਡੇ ਕੋਲ, ਇਹ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਇਸ ਟਾਈਮ ਤੇ ਅਸੀਂ ਇੱਧਰ ਕੂਪਨ ਵਗੈਰਾ ਦੇ ਰਹੇ ਹਾਂ, ਜਿਹਦੇ ਨਾਲ ਅਸੀਂ ਪੰਜ ਸੌ ਆਫ ਆਪਾਂ ਰੱਖਿਆ ਹੋਇਆ ਹੈ। ਹੋਰ ਵੀ ਕਈ ਆਫਰ ਨੇ, ਕਈ ਚੀਜ਼ਾਂ ਚੱਲ ਰਹੀਆਂ ਨੇ, ਉਹ ਸਾਡੇ ਸਟਾਲ ਤੇ ਜ਼ਰੂਰ ਵਿਜ਼ਿਟ ਕਰੋ, ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
ਸਰ, ਬਾਈ ਚਾਂਸ ਜੇ ਜੀ ਪੀ ਐਸ ਸਿਸਟਮ ਬੰਦ ਹੋ ਜਾਂਦਾ ਹੈ ਕਿਸੇ ਤਰੀਕੇ ਦੇ ਨਾਲ, ਕੋਈ ਜੇਕਰ ਸ- ਜਿਹੜੇ ਲੁੱਟਣ ਵਾਲੇ ਨੇ, ਚੋਰੀ ਕਰਨ ਵਾਲੇ ਨੇ, ਉਹਨਾਂ ਨੂੰ ਆਈਡੀਆ ਹੋ ਜਾਂਦਾ ਕਿ ਕੋਈ ਟਰੈਕਿੰਗ ਸਿਸਟਮ ਲੱਗਾ, ਤੇ ਇਸ ਦਾ ਵੀ ਕੋਈ ਹੱਲ ਲੱਭਿਆ ਹੋਇਆ ਇਸ ਨੂੰ ਲੁਕੋ ਕੇ ਲਗਾਇਆ ਜਾਵੇ ਤਾਂ ਕਿ ਪਤਾ ਨਾ ਲੱਗ ਸਕੇ, ਤਾਂ ਕਿ ਉਹ ਬੰਦ ਨਾ ਕਰ ਸਕੇ ਇਸ ਨੂੰ?
ਇੱਦਾਂ ਜੀ, ਡਿਵਾਈਸ ਜਿਹੜੀ ਅਸੀਂ ਫਿੱਟ ਕਰਦੇ ਹਾਂ, ਉਹ ਆਪਾਂ ਬਿਲਕੁਲ ਹਾਈਡ ਕਰਕੇ ਫਿੱਟ ਕਰਦੇ ਹਾਂ। ਬਾਕੀ ਜੇ ਫੇਰ ਵੀ ਕੋਈ ਬੰਦਾ ਨੂੰ ਨਿਕਾਲਣ ਦੀ ਕੋਸ਼ਿਸ਼ ਕਰਦਾ ਹੈ, ਜੇ ਕੋਈ ਇਹਦੀ ਕੋਈ ਤਾਰ ਉਤਾਰਦਾ, ਤੁਹਾਡੇ ਕੋਲ ਪਾਵਰ ਕੱਟ ਦਾ ਅਲਰਟ ਆ ਜਾਏਗਾ ਫੋਨ ਦੇ ਉੱਤੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਗੱਡੀ ਦੀ ਡਿਵਾਈਸ ਰਿਮੂਵ ਹੋਈ ਹੈ। ਹਾਂਜੀ।
ਸਰ, ਕਿੰਨੇ ਲੋਕਾਂ ਨੇ ਤੁਹਾਡੀ ਇਸ ਜਿਹੜੀ ਹੈ ਇਸ ਜੀ ਪੀ ਐਸ ਟਰੈਕਰ ਦਾ ਫਾਇਦਾ ਲਿਆ? ਹੁਣ ਤੱਕ ਕਿੰਨੇ ਕਲਾਇੰਟ ਤੁਹਾਡੇ ਆ ਚੁੱਕੇ ਹੈ?
ਸਾਨੂੰ ਤਕਰੀਬਨ ਸਾਢੇ ਨੌ ਸਾਲ ਹੋ ਚੁੱਕੇ ਨੇ ਇਸ ਲਾਈਨ ਦੇ ਵਿੱਚ ਤੇ ਸਾਡੇ ਕੋਲ ਬਾਈ ਹਜ਼ਾਰ ਪਲੱਸ ਗੱਡੀ ਜਿਹੜੀ ਹੈ ਲਾਈਵ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਆਲਰੇਡੀ ਟਰੈਕਿੰਗ ਸਰਵਿਸਿਜ਼ ਦੇ ਰਹੇ ਹਾਂ। ਕੁਝ ਸਾਡੇ ਇੱਥੇ ਕਸਟਮਰ ਨੇ ਜੋ ਤੁਸੀਂ ਇੱਧਰ ਦੇਖ ਵੀ ਸਕਦੇ ਹੋ। ਅਸੀਂ Jalandhar ਸ਼ਹਿਰ ਦੇ ਵਿੱਚ ਵੀ ਕਾਫੀ ਸਾਲਾਂ ਤੋਂ ਅਸੀਂ ਬੜੇ ਆਪਣੇ ਕਸਟਮਰ ਨੂੰ ਸਰਵਿਸ ਦੇ ਰਹੇ ਹਾਂ, ਜਿਵੇਂ ਕਿ ਵੇਰਕਾ ਮਿਲਕ ਪਲਾਂਟ ਹੋ ਗਿਆ, ਐਚ ਆਰ ਵਾਲੇ ਹੋ ਗਏ, ਇਸ ਤਰ੍ਹਾਂ ਬਹੁਤ ਆਪਣੇ ਕਸਟਮਰ ਨੇ ਜਿਹੜੇ ਸਾਰੇ ਇੱਧਰ ਦੇ ਸ਼ਹਿਰ ਦੇ ਮਸ਼ਹੂਰ ਹੈਗੇ ਨੇ।
ਸਰ, ਜੇ ਆਪਾਂ ਗੱਲ ਕਰੀਏ ਤਾਂ ਕਾਰਾਂ, ਬਾਈਕਾਂ, ਫੋਰ ਵੀਲਰ ਹੀ ਹੈ ਜਾਂ ਫਿਰ ਟੂ ਵੀਲਰ ਦੇ ਵਿੱਚ ਵੀ ਇਹ ਸੁਵਿਧਾ ਮਿਲ ਸਕਦੀ ਹੈ?
ਟੂ ਵੀਲਰ ਦੇ ਵਿੱਚ ਵੀ ਲੱਗੇਗਾ ਜੀ, two wheeler, three wheeler, car, bus, truck, ਕੋਈ ਵੀ ਵਾਹੀਕਲ ਹੋਏ, ਅਸੀਂ ਹਰ ਇੱਕ ਲਈ ਆਪਾਂ ਸਰਵਿਸ ਦੇ ਰਹੇ ਹਾਂ।
ਸਰ, ਜਿੱਦਾਂ ਇਹ ਇੰਟਰਨੈਟ ਦੇ ਨਾਲ ਚੱਲਦਾ ਹੈ, ਜੇਕਰ ਕੋਈ ਆਪਾਂ ਰਿਮੋਟ ਏਰੀਆਜ਼ ਦੇ ਵਿੱਚ ਚਲੇ ਜਾਂਦੇ ਹਾਂ ਜਿੱਥੇ ਡਿਵਾਈਸ ਦਾ ਨੈਟ ਬੰਦ ਹੋ ਜਾਂਦਾ ਹੈ, ਤਾਂ ਕਿਵੇਂ ਸਾਨੂੰ ਪਤਾ ਲੱਗ ਸਕੇਗਾ ਕਿ ਸਾਡੀ ਡਿ- ਜਿਹੜੀ ਗੱਡੀ ਹੈ ਉਹ ਕਿੱਥੇ ਚਲੇ ਗਈ ਹੈ, ਜੇ ਆਪਾਂ ਟਰੈਕ ਕਰਨੀ ਹੋਵੇ ਤਾਂ?
ਇੱਦਾਂ ਜੀ, ਜਿਹੜੇ ਨੈਟਵਰਕ ਹੈ, ਵੈਸੇ ਜਿਹੜੇ ਅਸੀਂ ਇਹਦੇ ਟੈਕਨੋਲੋਜੀ ਯੂਜ਼ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਟੂ ਜੀ। ਫੋਰ ਜੀ ਦੀ ਕਨੈਕਟੀਵਿਟੀ ਥੋੜ੍ਹੀ ਘੱਟ ਹੈ। ਟੂ ਜੀ ਕੀ ਹੈ ਕਿ ਪਹਾੜਾਂ ਦੇ ਵਿੱਚ ਵੀ ਚੱਲਦੀ ਹੈ। ਫਿਰ ਵੀ ਜੇ ਕਿਤੇ ਹੁੰਦੀ ਕਨੈਕਟੀਵਿਟੀ ਤਾਂ ਦੋ ਚਾਰ ਮਿੰਟ ਦਾ, ਜਿਵੇਂ ਮੰਨ ਲਓ ਕੋਈ ਰਸਤਾ ਹੈਗਾ ਤੇ ਬਿਲਕੁਲ ਕੋਈ ਵੀ ਨੈਟਵਰਕ ਨਹੀਂ, ਜਿਵੇਂ ਆਪਾਂ ਉਹਨੂੰ ਪਾਰ ਕਰਦੇ ਹਾਂ, ਆਪਣੇ ਕੋਲ ਪੁਰਾਣਾ ਰੂਟ ਵੀ ਸਾਰਾ ਨਾਲ ਦੇ ਨਾਲ ਵਿੱਚ ਰਿਕਵਰ ਹੋ ਜਾਏਗਾ।
ਹਾਂਜੀ।
ਠੀਕ ਹੈ ਸਰ, ਆਪਣੀ ਕੰਪਨੀ ਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਆਪਣੀ ਕੰਪਨੀ ਦਾ ਨਾਮ, ਨੰਬਰ ਤੇ ਐਡਰੈਸ ਦੱਸ ਦਿਓ।
ਆਪਣਾ ਟਰੈਕਰ ਫॉर you G P S ਦੇ ਨਾਮ ਤੇ ਹੈ ਜੀ। ਅਸੀਂ ਲੁਧਿਆਣਾ ਬੇਸਡ ਹਾਂ, ਪਰ ਆਪਾਂ ਸਰਵਿਸ ਜਿਹੜੀ ਹੈ ਅਸੀਂ ਆਲਮੋਸਟ ਹਰ ਜਗ੍ਹਾ Punjab ਦੇ ਵਿੱਚ ਦਿੰਦੇ ਹਾਂ। ਤੇ ਸਾਡਾ ਕੰਟੈਕਟ ਨੰਬਰ ਹੈ ਜੀ ਨੌਂ ਅੱਠ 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 ਦੋ ਇੱਕ ਤਿੰਨ ਜ਼ੀਰੋ ਜ਼ੀਰੋ ਛੇ, ਅਠਾਨਵੇਂ ਅੱਠ ਸੌ ਬਿਆਸੀ ਤੇਰਾਂ ਜ਼ੀਰੋ ਜ਼ੀਰੋ ਛੇ। ਸਾਨੂੰ ਕਦੇ ਵੀ ਸੰਪਰਕ ਕਰਕੇ ਸਾਡੇ ਤੋਂ ਤੁਸੀਂ ਡਿਵਾਈਸ ਆਪਣੇ ਘਰ ਬੈਠੇ ਲਗਵਾ ਸਕਦੇ ਹੋ। ਧੰਨਵਾਦ।
ਤੇ ਇਸ ਤਰ੍ਹਾਂ ਤੁਸੀਂ ਆਪਣੀ ਗੱਡੀ ਨੂੰ ਚੋਰੀ ਹੋਣ ਤੋਂ ਬਚਾ ਸਕਦੇ ਹੋ, ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਕੰਪਨੀ ਦੀ ਟੈਗਲਾਈਨ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਵੀ ਲੱਗੀ ਹੋਈ ਹੈ, ਜੀਪੀਐਸ ਟਰੈਕਰ ਲਗਵਾਓ, ਗੱਡੀ ਚੋਰੀ ਹੋਣ ਤੋਂ ਬਚਾਓ। ਉਹਨਾਂ ਦੀ ਕੰਪਨੀ ਦੀ ਟੈਗਲਾਈਨ ਹੀ ਇਹ ਹੈ ਕਿ ਜੇਕਰ ਤੁਸੀਂ ਜੀਪੀਐਸ ਟਰੈਕਰ ਲਗਵਾਉਂਦੇ ਹੋ ਤਾਂ ਤੁਹਾਡੀ ਗੱਡੀ ਚੋਰੀ ਹੋਣ ਤੋਂ ਬਚਾਈ ਜਾ ਸਕਦੀ ਹੈ। ਦੱਸੀ ਕਿ ਇਸ ਟਰੈਕਰ ਦੇ ਨਾਲ ਬਹੁਤ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਸਕਦੀਆਂ ਨੇ। ਜੇਕਰ ਕੋਈ ਅਣਜਾਣ ਵਿਅਕਤੀ ਤੁਹਾਡੀ ਗੱਡੀ ਦਾ ਦਰਵਾਜ਼ਾ ਖੋਲ੍ਹਦਾ ਹੈ, ਇੰਜਨ ਔਨ ਕਰਦਾ ਹੈ, ਤਾਂ ਤੁਸੀਂ ਆਪਣੇ ਫੋਨ ਦਾ ਫੋਨ ਦੇ ਉੱਪਰ ਹੀ ਇੰਜਨ ਨੂੰ ਬੰਦ ਕਰ ਸਕਦੇ ਹੋ। ਅਲਰਟ ਤੁਹਾਡੇ ਕੋਲ ਆ ਜਾਵੇਗਾ ਤਾਂ ਤੁਸੀਂ ਆਪਣੀ ਗੱਡੀ ਨੂੰ ਚੋਰੀ ਹੋਣ ਤੋਂ ਬਚਾ ਸਕਦੇ ਹੋ। ਕੈਮਰਾਮੈਨ ਮਨੀਸ਼ ਨਾਲ ਅੰਸ਼ ਚੱਡਾ, Punjabbulletin, Jalandhar.